ਇਨਸਾਨ ਨੇ ਪੰਛੀ, ਜਾਨਵਰ, ਇਨਸਾਨ ਜ਼ਖਮੀ ਕੀਤੇ, ਚਾਈਨਾ ਡੋਰ ਖਰੀਦ ਕੇ ਦੇਖੋ ਕਿੰਨਿਆਂ ਦੇ ਖੂਨ ਪੀਤੇ। ਕਿਸੇ ਸ਼ਾਇਰ ਦੀਆਂ ਕਹੀਆਂ ਇਹ ਸਤਰਾਂ ਕੱਲ੍ਹ ਸੱਚ ਹੋ ਗਈਆਂ, ਜਦੋਂ ਸਮਰਾਲੇ ਵਿੱਚ ਸਕੂਲ ਤੋਂ ਆਪਣੇ ਦੋਸਤ ਨਾਲ ਮੋਟਰਸਾਈਕਲ ਤੇ ਬੈਠ ਕੇ ਘਰ ਨੂੰ ਪਰਤ ਰਹੇ ਤਰਨਜੋਤ ਨੂੰ ਰਸਤੇ ਵਿੱਚ ਚਾਈਨਾ ਡੋਰ ਨੇ ਆਪਣੀ ਲਪੇਟ ਵਿੱਚ ਲੈ ਲਿਆ ਤੇ ਉਸ ਦੀ ਗਰਦਨ ਤੇ ਐਸਾ ਗਹਿਰਾ ਜ਼ਖਮ ਹੋਇਆ ਕਿ ਉਹ ਪਲਾਂ ਵਿੱਚ ਹੀ ਮਾਰਿਆ ਗਿਆ। ਤਰਨਜੋਤ ਆਪਣੇ ਪਰਿਵਾਰ ਦਾ ਇੱਕੋ ਇੱਕ ਚਿਰਾਗ ਸੀ, ਜਿਹੜਾ ਸਦਾ ਲਈ ਬੁਝ ਗਿਆ। ਮੈਂ ਪਿਛਲੇ ਦਿਨੀ ਇੱਕ ਵੀਡੀਓ ਰਾਹੀਂ ਪੰਜਾਬ ਵਾਸੀਆਂ ਨੂੰ ਸੁਚੇਤ ਕੀਤਾ ਸੀ ਕਿ ਇਹ ਚਾਈਨਾ ਡੋਰ ਇੱਕ ਅਣਦੇਖਿਆ ਫੰਦਾ ਹੈ, ਜਿਹੜਾ ਰਾਹ ਤੁਰੇ ਜਾਂਦੇ ਰਾਹਗੀਰ ਨੂੰ ਆਪਣੀ ਲਪੇਟ ਵਿੱਚ ਲੈ ਲੈਂਦਾ ਹੈ। ਤਰਨਜੋਤ ਦੀ ਹੋਈ ਇਸ ਦਰਦਨਾਕ ਮੌਤ ਤੋਂ ਬਾਅਦ ਮਾਪੇ ਦੁਹੱਥੜਾਂ ਮਾਰ-ਮਾਰ ਰੋ ਰਹੇ ਹਨ। ਲੋਕਾਂ ਦੇ ਹਿਰਦੇ ਵਲੂੰਧਰੇ ਗਏ ਹਨ। ਲੋਕਾਂ ਦੇ ਮਨਾਂ ਵਿੱਚ ਸਖਤ ਰੋਸ ਹੈ ਸਰਕਾਰ ਪ੍ਰਤੀ ਕਿ ਸਰਕਾਰ ਇਸ ਚਾਈਨਾ ਡੋਰ ਨੂੰ ਬੰਦ ਕਰਾਉਣ ਲਈ ਸਖਤ ਕਦਮ ਕਿਉਂ ਨਹੀਂ ਚੁੱਕਦੀ। ਗੁੱਸੇ ਵਿੱਚ ਆਏ ਲੋਕ ਤਾਂ ਇਹ ਵੀ ਗੱਲ ਕਹਿ ਰਹੇ ਹਨ ਕਿ ਜਿਹੜੀਆਂ ਸਰਕਾਰਾਂ ਤੋਂ ਇੱਕ ਚਾਈਨਾ ਡੋਰ ਹੀ ਬੰਦ ਨਹੀਂ ਹੋ ਰਹੀ, ਉਹ ਭਲਾ ਪੰਜਾਬ ਵਿੱਚ ਨਸ਼ਾ, ਰਿਸ਼ਵਤਖੋਰੀ ਤੇ ਭ੍ਰਿਸ਼ਟਾਚਾਰ ਨੂੰ ਕਿਵੇਂ ਖਤਮ ਕਰ ਸਕਦੀ ਹੈ? ਲੋਕ ਧੜਾ ਧੜ ਸਵਾਲ ਕਰ ਰਹੇ ਹਨ ਕਿ ਚਾਈਨਾ ਡੋਰ ਨਾਲ ਜਾਨ ਗਵਾਉਣ ਵਾਲੇ ਬੱਚੇ ਦੇ ਕਾਤਲ ਕੌਣ ਹਨ? ਸਭ ਤੋਂ ਪਹਿਲਾਂ ਉਹ ਵਪਾਰੀ ਸਭ ਤੋਂ ਪਹਿਲਾਂ ਉਹ ਵਪਾਰੀ ਜੋ ਸਿਰਫ ਮੁਨਾਫੇ ਦੇ ਲਾਲਚ ਵਿੱਚ ਚਾਈਨਾ ਡੋਰ ਵੇਚ ਰਹੇ ਹਨ। ਦੂਜਾ ਉਹ ਅਧਿਕਾਰੀ ਜਿਸ ਨੇ ਆਪਣੀ ਡਿਊਟੀ ਵਿੱਚ ਕੁਤਾਹੀ ਵਰਤੀ ਤੇ ਜਾਣਦੇ ਹੋਏ ਵੀ ਇਹ ਖਤਰਨਾਕ ਡੋਰ ਵਿਕਣ ਦਿੱਤੀ। ਤੀਜਾ ਉਹ ਮਾਂ-ਬਾਪ ਜੋ ਆਪਣੀ ਔਲਾਦ ਦੀ ਖੁਸ਼ੀ ਲਈ ਸੈਂਕੜੇ ਪੰਛੀਆਂ ਦੀ ਜਾਨ ਨਾਲ ਖੇਡਦੇ ਹਨ ਤੇ ਜਿਸ ਕਰਕੇ ਇਸ ਮਾਸੂਮ ਬੱਚੇ ਦੀ ਮੌਤ ਦਾ ਵੀ ਕਾਰਨ ਬਣਦੇ ਹਨ। ਸਵਾਲ ਇਹ ਵੀ ਉੱਠਦੇ ਹਨ ਕਿ ਜੇਕਰ ਇਸ ਚਾਈਨਾ ਡੋਰ ਨੂੰ ਬੰਦ ਨਾ ਕੀਤਾ ਗਿਆ ਤਾਂ ਅਗਲਾ ਨੰਬਰ ਤਾਂ ਅਗਲਾ ਨੰਬਰ ਕਿਸੇ ਹੋਰ ਦਾ ਵੀ ਹੋ ਸਕਦਾ ਹੈ। ਇਸ ਵਾਰੀ ਬਸੰਤ ਰੁੱਤ ਵਾਲੇ ਦਿਨ ਭਾਵੇਂ ਸਾਰਾ ਦਿਨ ਮੀਂਹ ਪੈਂਦਾ ਰਿਹਾ ਤੇ ਸਲਾਰੂਆਂ ਵੱਲੋਂ ਦੁਕਾਨਾਂ ਤੋਂ ਖਰੀਦੀਆਂ ਗਈਆਂ ਰੰਗ ਬਰੰਗੀਆਂ ਗੁੱਡੀਆਂ ਉਹਨਾਂ ਦੇ ਘਰਾਂ ਦੇ ਅੰਦਰ ਪਈਆਂ ਰਹੀਆਂ। ਇਸ ਦਿਨ ਸ਼ਾਮ ਦੇ ਸਮੇਂ ਜਿਉਂ ਹੀ ਬਾਰਿਸ਼ ਨੂੰ ਠੱਲ ਪਈ ਤਾਂ ਦੁਕਾਨਾਂ ਤੇ ਪਤੰਗ ਖਰੀਦਣ ਲਈ ਮੁੰਡਿਆਂ ਦੇ ਝੁਰਮਟ ਦੇ ਝੁਰਮਟ ਇਕੱਠੇ ਹੋ ਗਏ। ਉਹਨਾਂ ਦੀਆਂ ਦੁਕਾਨਾਂ ਤੇ ਲੱਗੀਆਂ ਲੰਬੀਆਂ-ਲੰਬੀਆਂ ਲਾਈਨਾਂ ਰਾਸ਼ਨ ਡੀਪੂ ਤੇ ਰਾਸ਼ਨ ਖਰੀਦਣ ਵਾਲੇ ਲੋਕਾਂ ਨੂੰ ਵੀ ਮਾਤ ਦੇ ਰਹੀਆਂ ਸਨ। ਇੰਜ ਜਾਪਦਾ ਸੀ ਕਿ ਇਹ ਮੁੰਡੇ ਬਸੰਤ ਦੀ ਸ਼ਾਮ ਦਾ ਸਮਾਂ ਵੀ ਅੰਜਾਈ ਨਹੀਂ ਗਵਾਉਣਾ ਚਾਹੁੰਦੇ। ਇਸ ਲਈ ਉਹਨਾਂ ਨੇ ਖੂਬ ਗੁੱਡੀਆਂ ਖਰੀਦੀਆਂ। ਕਈਆਂ ਦੇ ਹੱਥਾਂ ਵਿੱਚ ਤਾਂ ਪੰਦਰਾਂ ਪੰਦਰਾਂ ਵੀਹ ਵੀਹ ਗੁੱਡੀਆਂ ਵੀ ਫੜੀਆਂ ਹੋਈਆਂ ਦਿਖਾਈ ਦੇ ਰਹੀਆਂ ਸਨ।
ਕਈ ਤਾਂ ਖੁਸ਼ੀ ਵਿੱਚ ਕਿਲਕਾਰੀਆਂ ਮਾਰਦੇ ਹੋਏ ਚੀਕਾਂ ਮਾਰਦੇ ਜਾ ਰਹੇ ਸਨ, ਜਿਵੇਂ ਉਹਨਾਂ ਨੇ ਕੋਈ ਬਹੁਤ ਵੱਡਾ ਕਿਲ੍ਹਾ ਸਰ ਕਰਨ ਲਈ ਆਪਣੇ ਕੋਲ ਹਥਿਆਰ ਜਮ੍ਹਾਂ ਕਰ ਲਏ ਹੋਣ। ਸਾਥੀਓ, ਇਹਨਾਂ ਮੁੰਡਿਆਂ ਵੱਲ ਦੇਖ ਕੇ ਮੈਨੂੰ ਆਪਣਾ ਬਚਪਨ ਯਾਦ ਆ ਰਿਹਾ ਸੀ। ਉਹ ਦਿਨ ਯਾਦ ਆ ਰਹੇ ਸਨ ਜਦੋਂ ਅਸੀਂ ਕਿਸੇ ਦੁਕਾਨ ਤੋਂ ਪਤੰਗ ਨਹੀਂ ਖਰੀਦਦੇ ਸਾਂ, ਸਗੋਂ ਆਪਣੇ ਘਰ ਵਿੱਚ ਹੀ ਪਤੰਗ ਤਿਆਰ ਕਰਦੇ ਸਾਂ। ਅਸੀਂ ਦੁਕਾਨ ਤੋਂ ਪੰਜਾਹ ਪੈਸੇ ਜਾਂ ਇੱਕ ਰੁਪਏ ਦਾ ਰੰਗ ਬਰੰਗਾ ਪੇਪਰ ਖਰੀਦਦੇ ਸਾਂ, ਜਿਸ ਨੂੰ ਅਸੀਂ ਤਾ ਕਹਿੰਦੇ ਸਾਂ। ਇਸ ਤਾ ਨੂੰ ਚੌਰਸ ਕੱਟ ਲਿਆ ਜਾਂਦਾ ਸੀ ਤੇ ਇਹਦੇ ਉੱਤੇ ਬਾਂਸ ਦੇ ਝਾੜੂ ਦੀਆਂ ਤੀਲਾਂ ਲਗਾ ਕੇ ਪਤੰਗ ਬਣਾਉਂਦੇ ਸਾਂ। ਉਹਨਾਂ ਤੀਲਿਆਂ ਦੇ ਕਿਨਾਰੇ ਜੋੜਨ ਲਈ ਅਸੀਂ ਘਰ ਵਿੱਚ ਹੀ ਆਟੇ ਦੀ ਲੇਟੀ ਤਿਆਰ ਕਰਦੇ ਸਾਂ। ਉਸ ਪਤੰਗ ਦੇ ਪਿੱਛੇ ਅਸੀਂ ਲੰਬੀ ਪੂਛ ਵੀ ਲਗਾਉਂਦੇ ਸਾਂ ਤਾਂ ਜੋ ਪਤੰਗ ਦਾ ਬੈਲੈਂਸ ਬਣਿਆ ਰਹੇ। ਫਿਰ ਉਸ ਪਤੰਗ ਵਿੱਚ ਤੜਾਗੀ ਪਾ ਕੇ ਅਸਮਾਨ ਵਿੱਚ ਚੜਾਉਂਦੇ ਸਾਂ। ਸਾਡੇ ਵੇਲੇ ਇਹੋ ਜਿਹੀ ਕੋਈ ਚਾਈਨਾ ਡੋਰ ਨਹੀਂ ਹੁੰਦੀ ਸੀ ਤੇ ਨਾ ਹੀ ਕੋਈ ਐਸੀ ਅਣਹੋਣੀ ਤੇ ਮੰਦਭਾਗੀ ਘਟਨਾ ਕਦੇ ਵਾਪਰਦੀ ਹੋਈ ਸੁਣਾਈ ਦਿੰਦੀ ਸੀ। ਅਸੀਂ ਉਸ ਪਤੰਗ ਨੂੰ ਘਰ ਵਿੱਚ ਰੱਖੇ ਰੀਲ ਦੇ ਧਾਗੇ ਨਾਲ ਅਸਮਾਨ ਵਿੱਚ ਚੜਾਉਂਦੇ ਸਾਂ ਤੇ ਬੜੇ ਖੁਸ਼ ਹੁੰਦੇ ਸਾਂ। ਅੱਜ ਕੱਲ੍ਹ ਦੇ ਬੱਚਿਆਂ ਵਿੱਚ ਆਪਣੇ ਹੱਥੀਂ ਖੁਦ ਪਤੰਗ ਤਿਆਰ ਕਰਨ ਦੀ ਕਲਾ ਗਵਾਚ ਗਈ ਹੈ। ਦੁਕਾਨਾਂ ਤੇ ਛੋਟੇ ਪਤੰਗਾਂ ਤੋਂ ਲੈ ਕੇ ਵੱਡ ਆਕਾਰੀ ਪਤੰਗਾਂ ਦੇ ਨਮੂਨੇ ਦੇਖੇ ਜਾ ਸਕਦੇ ਨੇ। ਰੀਲ ਦੇ ਧਾਗਿਆਂ ਦੀ ਥਾਂ ਹੁਣ ਚਾਈਨਾ ਡੋਰ ਨੇ ਲੈ ਲਈ, ਜਿਹੜੀ ਆਏ ਦਿਨ ਕਿਸੇ ਨਾ ਕਿਸੇ ਬੱਚੇ ਦੀ ਜਾਨ ਦਾ ਖੌਅ ਬਣ ਰਹੀ ਹੈ। ਬਸੰਤ ਤੋਂ ਅਗਲੇ ਦਿਨ ਵੀ ਮੁੰਡਿਆਂ ਨੇ ਬਾਰਿਸ਼ ਦਾ ਘਾਪਾ ਪੂਰਾ ਕੀਤਾ ਤੇ ਖੂਬ ਪਤੰਗਾਂ ਉਡਾਈਆਂ। ਤੁਸੀਂ ਦੇਖ ਸਕਦੇ ਹੋ ਮੇਰੇ ਮੁਹੱਲੇ ਦਾ ਇਹ ਦ੍ਰਿਸ਼। ਇਸ ਚਾਈਨਾ ਡੋਰ ਦੇ ਕਾਰਨ ਇੱਕ ਪਾਸੇ ਲੋਕਾਂ ਦੇ ਕੋਠਿਆਂ ਤੇ ਖੁਸ਼ੀਆਂ ਦੀਆਂ ਕਿਲਕਾਰੀਆਂ ਵੱਜ ਰਹੀਆਂ ਸਨ, ਡੀਜੇ ਤੇ ਲਾਏ ਹੋਏ ਗੀਤ ਵੱਜ ਰਹੇ ਸਨ ਤੇ ਦੂਜੇ ਪਾਸੇ ਤੇ ਦੂਜੇ ਪਾਸੇ ਤਰਨਜੋਤ ਦੇ ਘਰ ਮਾਪਿਆਂ ਵੱਲੋਂ ਦਿਲ ਹਿਲਾ ਦੇਣ ਵਾਲੇ ਵੈਣ ਪਾਏ ਜਾ ਰਹੇ ਸਨ। ਦਸਵੀਂ ਜਮਾਤ ਵਿੱਚ ਪੜ੍ਹਦੇ ਇਸ ਬੱਚੇ ਦੇ ਮਾਂ-ਪਿਓ ਦੁਹੱਥੜਾਂ ਮਾਰ-ਮਾਰ ਰੋ ਰਹੇ ਸਨ ਤੇ ਸਾਡੇ ਸਾਰਿਆਂ ਅੱਗੇ ਇਹੀ ਪ੍ਰਸ਼ਨ ਕਰ ਰਹੇ ਸਨ, ਸਾਡੇ ਬੱਚੇ ਨੂੰ ਸਾਡੇ ਕੋਲੋਂ ਖੋਹਣ ਵਾਲਾ ਕੌਣ ਹੈ? ਸਾਥੀਓ, ਇਸ ਵੀਡੀਓ ਰਾਹੀਂ ਅਸੀਂ ਆਪ ਸਭ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਤੇ ਦੂਜਿਆਂ ਦੇ ਬੱਚਿਆਂ ਨੂੰ ਬਚਾਉਣ ਲਈ ਘਰਾਂ ਵਿੱਚ ਆਪਣੇ ਬੱਚਿਆਂ ਨੂੰ ਇਸ ਮਾਰ ਖਾਣੀ ਚਾਈਨਾ ਡੋਰ ਦੀ ਵਰਤੋਂ ਕਰਨ ਤੋਂ ਵਰਜੋ। ਤੁਹਾਡੇ ਜਿਹੜੇ ਬੱਚੇ ਸਕੂਲਾਂ ਕਾਲਜਾਂ ਵਿੱਚ ਪੜ੍ਹਨ ਵਾਸਤੇ ਸਕੂਟਰਾਂ ਜਾਂ ਮੋਟਰਸਾਈਕਲਾਂ ਤੇ ਜਾਂਦੇ ਹਨ, ਉਹਨਾਂ ਨੂੰ ਕਹੋ ਕਿ ਆਪਣੇ ਗਲ ਵਿੱਚ ਮੋਟਾ ਸਕਾਫ ਬੰਨ੍ਹ ਕੇ ਜਾਣ ਤੇ ਆਪਣੇ ਸਿਰ ਉੱਤੇ ਹੈਲਮਟ ਜ਼ਰੂਰ ਲੈਣ ਤਾਂ ਜੋ ਆਪਣੀ ਗਰਦਨ ਨੂੰ ਬਚਾਇਆ ਜਾ ਸਕੇ। ਸਾਥੀਓ, ਜੇਕਰ ਮੇਰੇ ਵਿਚਾਰ ਤੁਹਾਨੂੰ ਚੰਗੇ ਲੱਗੇ ਤਾਂ ਇਸ ਨੂੰ ਅੱਗੇ ਸ਼ੇਅਰ ਕਰ ਦੇਣਾ, ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰ ਦੇਣਾ ਤੇ ਮੇਰੇ ਇਸ ਚੈਨਲ Lal Loak Dhara ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਖੁਸ਼ ਰਹੋ, ਆਬਾਦ ਰਹੋ। ਧੰਨਵਾਦ।